ਨਾਵ ਜੀ ਆਪਣਾ ਭਾਜੀ ਆਪਣਾ ਨਾਮ ਅਜੀਤ ਸਿੰਘ ਹਾਂਜੀ ਕਿਹੜੇ ਪਿੰਡ ਤੋਂ ਆਪਾਂ ਨਵਾਂ ਬਸਤੀ ਭੁੱਲਾਰੇ ਕੋਲ ਨੇ ਤੇ ਸਰ ਜੀ ਮਾਮਲਾ ਕੀ ਜਿਹੜਾ ਹਸਪੀਟਲ ਜਾਣ ਮਾਮਲਾ ਇਸ ਤਰ੍ਹਾਂ ਸੀ ਇਹ ਨਾ ਜਿੱਦਾਂ ਬੋਰਡ ਤੇ ਜਾ ਰਹੇ ਸੀਗੇ ਤੇ ਅਸੀਂ ਉਧਰ ਟਾਪੇ ਤੇ ਨੀਚੇ ਬੈਠੇ ਉਧਰ ਚਾਹ ਪੀਂਦੇ ਪੈ ਸੀਗੇ ਤੇ ਇੱਕਦਮ ਸਾਨੂੰ ਆਵਾਜ਼ ਆਈ ਜਿੱਦਾਂ ਨਾ ਕਹ ਜੀ ਆਪਾਂ ਕੋਈ ਫਟਾਕਾ ਚੱਲਿਆ ਹੁੰਦਾ ਐਦਾਂ ਨਾ ਆਵਾਜ਼ ਆਈ ਤੇ ਉਹ ਆਵਾਜ਼ ਹੋ ਤਾਂ ਅਸੀਂ ਭੱਜ ਕੇ ਦੇਖਿਆ ਕੋਈ ਲੱਤ ਗੱਲ ਹੋ ਗਈ ਤੇ ਫੁੱਟ ਪਾਸੀ ਤੋਂ ਦੇਖਿਆ ਨਾ ਨੂੰ ਜਾ ਕੇ ਸੀ ਇਹ ਫੌਟਪਾਸ ਤੇ ਪਈ ਸੀ ਦਿੱਕੇ ਇਹਨਾਂ ਸੈਲਚ ਇੰਜਰੀ ਕਾਫੀ ਆ ਹਾਂਜੀ ਤੇ ਉਸ ਤੋਂ ਜਿਹੜਾ ਬੋਲ ਸੀ ਉਹ ਘੱਟ ਤੋਂ ਘੱਟ ਵੀ 60 ਮੀਟਰ ਦੇ ਜਾ ਕੇ ਨਹੀਂ ਗਿਆ ਜਿਹੜਾ ਬੁਲਟ ਬੁਲਟ ਮੋਟਰਸਾਈਕਲ ਤੇਗਾ ਉਹ ਇਹਨਾਂ ਕੋਈ ਬੇਕਾਬੂ ਹੋ ਗਿਆ ਜਾਂ ਕਿੱਦਾਂ ਬੇਕਾਬੂ ਵੀ ਫਿਰ ਸਨ ਬੇਕਾਬੂ ਹੋ ਗਿਆ ਕਿਉਂਕਿ ਅਸੀਂ ਤਾਂ ਥੱਲੇ ਬੈਠੇ ਸੀ ਨਾ ਚਾਹ ਪੀਣ ਪਏ ਸਨ ਅੱਛਾ ਜੀ ਸਾਡੇ ਤੱਕ ਤਾਂ ਉਹ ਪਟਾਕਾ ਪਿਆ ਕਿਸੇ ਚੀਜ਼ 'ਚ ਹਿੱਟ ਤਾਂ ਨਹੀਂ ਹੋਇਆ ਨਹੀਂ ਇਹ ਸੀ ਪ੍ਰੋਪਰ ਨਹੀਂ ਗੱਲ ਕਿਸੇ ਚੀਜ਼ 'ਚ ਹਿੱਟ ਹੋਇਆ ਜਾਂ ਇਹ ਆਪਣੇ ਆਪ ਡਿੱਗੇ ਪਰ ਲੱਗਦਾ ਏਦਾਂ ਵੀ ਕਿਸੇ ਚੀਜ਼ ਤੇ ਹਟੋ ਹੋਇਆ ਏ ਇਹ ਮਲਾਇਮ ਸੀਗੇ ਮਲਾਇਮ ਸੀ ਹਾਂ ਜੀ ਇੰਦਰਜੀਤ ਦਾ ਨਾਮ ਆ ਜੀ ਅੱਛਾ ਇਹ ਕਿੱਥੇ ਦੇ ਆ ਇਹ ਮੇਰਾ ਖਿਆਲ ਪੀਪਾ ਰੰਗੀ ਦੇ ਕਹਿੰਦੇ ਆ ਜੀ ਇੱਕ ਨੰਬਰ ਜੀ ਤੇ ਹਾਂ ਜੀ ਹਾਂ ਜੀ ਤੇ ਮੌਕੇ ਦੇ ਹੋਗੀ ਸੀ ਮੌਤ ਇਹਨਾਂ ਦੀ ਜੀ ਇਸ ਤਰ੍ਹਾਂ ਨਹੀਂ ਮੌਕੇ ਤੇ ਨਹੀਂ ਬੋ ਕਹਿ ਸਕਦੇ ਅਸੀਂ ਆਪਣੇ ਕੋਲ ਪੂਰੀ ਕੋਸ਼ਿਸ਼ ਕੀਤੀ ਹੈ ਨਾਲ ਜੋ ਲਿਆਂਦਾ ਨੂੰ ਉੱਥੋਂ ਚੱਕ ਕੇ ਆੜੋ ਦੇ ਆਪਣੇ ਚ ਤੇ ਮਤਲਬ ਕਿ ਰਸਤੇ ਵਿੱਚ ਪਤਲੇ ਡੈਡ ਹੋ ਗਏ ਆ ਜਾਂ ਉੱਥੇ ਹੋ ਗਏ ਸੀ ਅਸੀਂ ਮਲੇ ਤੇ ਦੇਖਿਆ ਤੇ ਚੱਕੇ ਨਾਲ ਲੱਗੇ थे ਜਿੱਦਾਂ ਹੁਣ ਤੁਸੀਂ ਚੱਕ ਕੇ ਲੈ ਕੇ ਆਏ ਆ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜਿੱਦਾਂ ਹੁਣ ਰਾਹਗੇਰਾ ਨੂੰ ਕੋਈ ਐਕਸੀਡੈਂਟ ਹੁੰਦਾ ਤੇ ਲੋਕਾਂ ਨੂੰ ਆਪਾਂ ਕੀ ਅਪੀਲ ਕਰਨਾ ਚਾਹੁੰਦੇ ਆ ਅਪੀਲ ਤਾਂ ਸਰ ਆਪਾਂ ਤਾਂ ਹੱਥ ਬੰਨ ਕੇ ਹੀ ਬੇਨਤੀ ਕਰਦੇ ਆ ਵੀ ਭਾਈ ਆਰਾਮ ਨਾਲ ਚੱਲੋ ਕੋਈ ਆਪਣਾ ਕੋਹੋ ਜੀ ਚੀਜ਼ ਨਾ ਖਰਾਬੀ ਕੇ ਚੱਲੋ ਆਪਣਾ ਟਾਈਮ ਨਾਲ ਘਰ ਜਾਓ ਤੁੰਡਾ ਦਾ ਟਾਈਮ ਠੀਕ ਹੈ ਜੀ ਅੱਜ ਕਾ ਰੋਡ ਦੇ ਵਿੱਚ ਬਹੁਤ ਲੋਕ ਤੇਜ਼ ਚੱਲਦੇ ਆ ਪਰ ਆਪਾਂ ਤਾਂ ਇਹੀ ਬੇਨਤੀ ਕਰਾਂਗੇ ਜੀ ਵੀ ਹੌਲੀ ਚੱਲੋ ਜ਼ਿੰਦਗੀ ਬੜੀ ਕੀਮਤੀ ਆ ਹੌਲੀ ਚੱਲੋ